ਸੁਲਤਾਨਵਿੰਡ ਨਹਿਰ ਦੇ ਨਜ਼ਦੀਕ ਦੋ ਤਸਵੀਰਾਂ ਦੇਖਣ ਨੂੰ ਮਿਲੀਆਂ, ਜਿੱਥੇ ਇੱਕ ਪਾਸੇ ਸੰਪਰਦਾ ਭੂਰੀ ਵਾਲਿਆਂ ਵੱਲੋਂ ਗ੍ਰੀਨ ਬੈਲਟ ਬਣਾਈ ਗਈ ਤੇ ਨਹਿਰ ਦੇ ਕਿਨਾਰੇ ਸਾਫ਼ ਸਫਾਈ ਦੇਖੀ ਗਈ, ਉਧਰ ਦੂਜੇ ਪਾਸੇ ਲੱਗੇ ਕੂੜੇ ਦੇ ਢੇਰ ਨਹਿਰ ਅਤੇ ਗ੍ਰੀਨ ਬੈਲਟ ਦੀ ਸੁੰਦਰਤਾ ਨੂੰ ਵਿਗਾੜਦੇ ਹੋਏ ਦਿਖਾਈ ਦਿੱਤੇ। ਨਗਰ ਨਿਗਮ ਨੂੰ ਚਾਹੀਦਾ ਹੈ ਕਿ ਨਹਿਰ ਦੇ ਕੰਢਿਓਂ ਜਲਦ ਕੂੜੇ ਦੇ ਢੇਰ ਚੁੱਕੇ ਜਾਣ ਤਾਂ ਜੋ ਕੂੜਾ ਨਹਿਰ ਦੇ ਵਿੱਚ ਨਾ ਜਾ ਸਕੇ।
ਸੁਲਤਾਨਵਿੰਡ ਇਲਾਕੇ ਦੀ ਸੁੰਦਰਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਲੋਕਾਂ ਦੀ ਸਹੂਲਤ ਨੂੰ ਧਿਆਨ ਵਿੱਚ ਰੱਖਦੇ ਹੋਏ, ਲੋਕਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ, ਸੰਪਰਦਾ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਨਗਰ ਨਿਗਮ ਦੇ ਸਹਿਯੋਗ ਦੇ ਨਾਲ ਪਿਛਲੇ ਕੁਝ ਸਾਲ ਪਹਿਲਾਂ ਇੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਗ੍ਰੀਨ ਬੈਲਟ ਬਣਾਈ ਗਈ, ਜੋ ਕਿ ਦੇਖਣ ਵਿੱਚ ਬਹੁਤ ਹੀ ਸੋਹਣੀ ਲੱਗਦੀ ਹੈ। ਨਹਿਰ ਦੇ ਕਿਨਾਰੇ ਹੈ, ਆਸੇ-ਪਾਸੇ ਦਰਖਤ ਨੇ ਤੇ ਲੋਕ ਜਿਹੜੇ ਨੇ ਉਹ ਸਵੇਰ ਸ਼ਾਮ ਇੱਥੇ ਸੈਰ ਕਰਦੇ ਨੇ ਤੇ ਬਹੁਤ ਹੀ ਵਧੀਆ ਜਿਹੜਾ ਇੱਥੇ ਦਾ ਨਜ਼ਾਰਾ ਹੈ। ਇੱਥੇ ਗੁਰਬਾਣੀ ਕੀਰਤਨ ਵੀ ਚੱਲਦਾ ਹੈ, ਸਪੀਕਰ ਲੱਗੇ ਹੋਏ ਨੇ ਤੇ ਪੀਣ ਵਾਲੇ ਇੱਥੇ ਸਾਰੇ ਪ੍ਰਬੰਧ ਕੀਤੇ ਗਏ ਨੇ। ਸੋ ਲੋਕ ਇੱਥੇ ਸਵੇਰ ਸ਼ਾਮ ਸਿਹਤ ਬਣਾਉਣ ਲਈ ਆਉਂਦੇ ਨੇ। ਤੇ ਇੱਕ ਦੂਸਰੀਆਂ ਤਸਵੀਰਾਂ ਵੀ ਨੇ, ਤੁਹਾਨੂੰ ਦਿਖਾਣੀਆਂ ਚਾਹਾਂਗੇ ਕਿ ਨਹਿਰ ਦੇ ਕਿਨਾਰੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਮੱਗਰੀ ਸੁੱਟੀ ਹੋਈ ਹੈ ਤੇ ਕੂੜਾ ਵੀ ਜਿਹੜਾ ਕਹਿ ਸਕਦੇ ਆ ਕਿ ਉਹ ਨਹਿਰ ਦੇ ਵਿੱਚ ਡਿੱਗ ਰਿਹਾ ਹੈ। ਪਾਣੀ ਬਹੁਤ ਹੀ ਸਾਫ਼ ਤੇ ਸਵੱਛ ਹੈ, ਪਰ ਇਹ ਜਿਹੜਾ ਕੂੜਾ ਹੈ ਇਹ ਪਾਣੀ ਨੂੰ ਜਿਹੜਾ ਉਹ ਗੰਦਾ ਕਰ ਰਿਹਾ ਹੈ। ਸੋ ਲੋਕਾਂ ਨੂੰ ਚਾਹੀਦਾ ਹੈ ਕਿ ਜਿਹੜਾ ਏਰੀਆ ਇਸ ਵੇਲੇ ਡਿਵੈਲਪ ਕੀਤਾ ਗਿਆ ਹੈ, ਇਸ ਦੀ ਸੁੰਦਰਤਾ ਨੂੰ ਦੇਖਦੇ ਹੋਏ ਲੋਕਾਂ ਨੂੰ ਚਾਹੀਦਾ ਹੈ ਕਿ ਨਹਿਰ ਦੇ ਵਿੱਚ ਜਾਂ ਫਿਰ ਇਸ ਸੈਰਗਾਹ ਦੇ ਕਿਨਾਰੇ ਤੇ ਕੂੜਾ ਨਾ ਸਿੱਟਣ, ਗੰਦਗੀ ਨਾ ਫੈਲਾਉਣ, ਕਿਉਂਕਿ ਇੱਥੇ ਲੋਕ ਸਿਹਤ ਬਣਾਉਣ ਲਈ ਆਉਂਦੇ ਨੇ, ਚੰਗੀ ਸਿਹਤ ਦੀ ਕਾਮਨਾ ਲੈ ਕੇ ਆਉਂਦੇ ਨੇ, ਸੈਰ ਕਰਨ ਆਉਂਦੇ ਨੇ, ਪਰ ਕੂੜੇ ਦਾ ਜਿਹੜਾ ਦ੍ਰਿਸ਼ ਹੈ ਉਹ ਸਾਰੇ ਇਸ ਸੁੰਦਰ ਮਾਹੌਲ ਨੂੰ ਖਰਾਬ ਕਰ ਰਿਹਾ ਹੈ। ਸੋ ਇਸ ਵੱਲ ਲੋਕਾਂ ਨੂੰ ਧਿਆਨ ਦੇਣ ਦੀ ਲੋੜ ਹੈ। ਸੋ ਇੱਕ ਤੁਹਾਨੂੰ ਤਸਵੀਰ ਇੱਕ ਹੋਰ ਦਿਖਾਉਂਦੇ ਹਾਂ। ਸੋ ਦੂਸਰੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਕਿ ਉਹਦੇ ਬਿਲਕੁਲ ਲਾਗੇ, ਜਿੱਥੋਂ ਤੁਸੀਂ ਪਹਿਲਾਂ ਤਸਵੀਰਾਂ ਦੇਖੀਆਂ ਨੇ, ਉਸੇ ਪੁਲ ਤੇ ਮੌਜੂਦ ਆ, ਜਿਹੜਾ ਰਸਤਾ ਸੁਲਤਾਨਵਿੰਡ ਰੋਡ ਤੋਂ ਜਿਹੜਾ ਆਂਦਾ ਹੈ ਇਧਰੋਂ ਸ਼ਹੀਦਾਂ ਸਾਹਿਬ ਵੱਲੋਂ, ਉੱਥੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਹਿਰ ਦੇ ਬਿਲਕੁਲ ਕਿਨਾਰੇ ਕੂੜੇ ਦੇ ਢੇਰ ਲੱਗੇ ਨੇ ਤੇ ਅਵਾਰਾ ਪਸ਼ੂ ਜਿਹੜੇ ਨੇ ਉਹ ਕੂੜੇ ਦੇ ਵਿੱਚ ਮੂੰਹ ਮਾਰ ਰਹੇ ਨੇ। ਸੋ ਇਹੀ ਕੂੜਾ ਜਿਹੜਾ ਹੈ ਉਹ ਨਹਿਰ ਦੇ ਵਿੱਚ ਜਾਣਾ ਹੈ ਤੇ ਨਹਿਰ ਜਿਹੜਾ ਨਹਿਰ ਦਾ ਜਿਹੜਾ ਪਾਣੀ ਹੈ ਉਹ ਗੰਦਲਾ ਹੋਣਾ ਹੈ। ਸੋ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਖਾਸ ਕਰ ਇੱਥੋਂ ਨਹਿਰ ਦੇ ਕਿਨਾਰਿਓਂ ਜਲਦ ਤੋਂ ਜਲਦ ਕੂੜਾ ਚੁਕਵਾਇਆ ਜਾਵੇ। ਤੁਸੀਂ ਹਾਲਾਤ ਦੇਖੋ ਕਿ ਰਸਤਾ ਚੱਲ ਰਿਹਾ ਹੈ, ਲੋਕ ਰਾਹਗੀਰ ਜਿਹੜੇ ਨੇ ਉਹ ਕੂੜੇ ਦੀ ਵਜ੍ਹਾ ਨਾਲ ਪਰੇਸ਼ਾਨ ਹੋ ਰਹੇ ਨੇ, ਗੰਦਗੀ ਜਿਹੜੀ ਬਦਬੂ ਹੈ ਗੰਦੀ ਜਿਹੜੀ ਉਹ ਆ ਰਹੀ ਹੈ। ਪਰ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਖਾਸ ਕਰ ਨਹਿਰ ਦੇ ਕਿਨਾਰਿਓਂ, ਕਿਉਂਕਿ ਇੱਕ ਪਾਸੇ ਜਿਹੜੀ ਸੈਰਗਾਹ ਬਣਾਈ ਗਈ ਹੈ ਉਹ ਬਹੁਤ ਹੀ ਸੋਹਣੀ ਹੈ ਤੇ ਦੂਸਰੇ ਪਾਸੇ ਇਹ ਗੰਦਗੀ ਦਾ ਢੇਰ ਜਿਹੜਾ ਹੈ ਇਹ ਬਹੁਤ ਹੀ ਬੁਰਾ ਲੱਗ ਰਿਹਾ।